sat Shri akal ji ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ noor family vlog channel ਤੇ। ਲਓ ਜੀ, ਅੱਜ ਹੈਗਾ ਦਿਨ ਮੰਗਲਵਾਰ ਦਾ। ਆਪਾਂ ਅੱਜ ਸੁਬਾਹ ਆਏ ਸੀਗੇ ਪਿੰਡੋਂ ਤੇ ਹਲੇ ਬੈਗ ਵਗੈਰਾ ਵੀ ਨਹੀਂ ਆਪਾਂ ਨੇ ਓਪਨ ਕੀਤੇ ਤੇ ਉਹ ਵੀ ਉੱਦਾਂ ਹੀ ਪਏ ਨੇਗੇ ਹਲੇ। ਮੈਂ ਕਿਹਾ ਚਲੋ ਪਹਿਲਾਂ ਦੁਪਹਿਰੇ ਆਪਾਂ ਪੈ ਗਏ, ਕਿਉਂਕਿ ਉੱਥੇ ਬਹੁਤ ਲੇਟ ਨਾਈਟ ਆਪਾਂ ਸੌਂਦੇ ਰਹੇ, ਗੱਲਾਂ ਬਾਤਾਂ ਕੀਤੀਆਂ ਖੂਬ। ਤੇ ਬਸ ਹੁਣ ਕੱਪੜੇ ਵਗੈਰਾ ਪਾਏ ਨੇ ਆਪਾਂ ਨੇ ਧੋਣੇ, ਕਿਚਨ ਦੇ ਬਰਤਨ ਵਗੈਰਾ ਕਰੇ ਨੇ ਸਾਫ਼, ਤੇ ਆਪਣੇ ਘਰੇ ਆ ਰਹੀ ਆ ਨਿਊ ਚੀਜ਼ ਤੇ ਤੁਹਾਨੂੰ ਦਿਖਾਵਾਂਗੇ ਕੀ ਹੈਗੀ। ਤੇ ਬਲੌਗ ਦੇ ਨਾਲ ਬਣੇ ਰਹੋ ਜ਼ਰੂਰ, ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਫੁੱਲ ਵਾਚ ਕਰਕੇ ਫੇਰ ਕਮੈਂਟ ਕਰਿਆ ਕਰੋ, ਚੰਗਾ ਲੱਗਿਆ ਤਾਂ ਵੀ। ਜੇ ਤੁਹਾਨੂੰ ਕੋਈ ਚੀਜ਼ ਨਹੀਂ ਚੰਗੀ ਲੱਗੀ ਹੈ ਨਾ, ਕੋਈ ਮੇਰੀ ਕੋਈ ਵੀ ਹੈਬਿਟ ਆ ਤੁਹਾਨੂੰ ਨਹੀਂ ਚੰਗੀ ਲੱਗੀ, ਤਾਂ ਉਹ ਵੀ ਜ਼ਰੂਰ ਦੱਸਿਆ ਕਰੋ, ਤਾਂ ਕਿ ਮੈਨੂੰ ਆਪਣੀਆਂ ਜਿਹੜੀਆਂ ਕਮੀਆਂ ਦਾ ਹੈ ਨਾ, ਕੁਛ ਵੀ ਮੈਂ ਉਹ ਕਰਦੀ ਹਾਂ, ਮੈਨੂੰ ਪਤਾ ਲੱਗ ਸਕੇ ਹੈ ਨਾ ਉਹ ਚੀਜ਼। ਤੇ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਹੈ ਨਾ। ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਚੈਨਲ 'ਤੇ ਫਸਟ ਟਾਈਮ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਵੀ ਕਰਿਆ ਕਰੋ ਤੇ ਸ਼ੇਅਰ ਵੀ, ਤੇ ਨਾ ਕਹਿਣ ਦੀ ਲੋੜ ਨਾ ਪਵੇ, ਆਪਦੀ ਭੈਣ ਸਮਝ ਕੇ ਤੁਸੀਂ ਬਿਨਾਂ ਕਹੇ ਤੋਂ ਕਰਿਆ ਕਰੋ। ਤੇ ਲਓ ਜੀ, ਆਪਣੇ ਘਰੇ ਆ ਰਹੀ ਹੈ ਚੀਜ਼, ਨਿਊ ਚੀਜ਼ ਹੈ ਨਾ, ਬੇਟਾ ਲੈ ਕੇ ਆ ਰਿਹਾ, ਤੁਹਾਨੂੰ ਦੱਸਾਂਗੇ ਕੀ ਆ ਗਈ। ਬਲੌਗ ਦੇ ਨਾਲ ਬਣੇ ਰਹੋ, ਕੰਟੀਨਿਊ ਕਰਿਓ ਤੇ ਦਿਖਾਉਂਦੇ ਆ ਤੁਹਾਨੂੰ। ਮਿਲਦੇ ਆਪਾਂ ਹੁਣ ਉਹਨਾਂ ਦੇ ਆਇਆਂ ਤੋਂ ਹੀ ਮਿਲਾਂਗੇ। ਮੈਂ ਕਿਹਾ ਇੱਕ ਵਾਰੀ ਆਪਾਂ ਬਲੌਗ ਆ ਜਿਹੜਾ ਆਪਾਂ ਸ਼ੁਰੂਆਤ ਕਰ ਦਈਏ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਹੁਣ, ਆ ਜਾਣ ਉਹਨਾਂ ਨੂੰ ਘਰੇ, ਫਿਰ ਦਿਖਾਉਂਦੇ ਆ ਤੁਹਾਨੂੰ ਵੀ ਆਪਾਂ ਕੀ ਲੈ ਕੇ ਆਏ ਆ।
ਲਓ ਜੀ, ਜਿਸ ਦਾ ਆਪਾਂ ਵੇਟ ਕਰ ਰਹੇ ਸੀਗੇ ਉਹ ਆ ਗਿਆ ਟਾਈਮ ਤੇ ਬੇਟਾ ਲੈ ਕੇ ਆਇਆ ਮੋਟਰਸਾਈਕਲ ਤੇ ਆਪਾਂ ਲੱਗੇ ਹੋਏ ਸੀ ਉਹਦੀ ਵੇਟ ਕਰਨ। ਤੇ ਵਾਹਿਗੁਰੂ ਜੀ ਪਰਮਾਤਮਾ ਇਹਨੂੰ ਹੋਰ ਵੀ ਖੂਬ ਖੂਬ ਤਰੱਕੀ ਦੇਵੇ ਆਪਦੀ ਜ਼ਿੰਦਗੀ ਦੇ ਵਿੱਚ, ਹੈ ਨਾ। ਵੱਡਿਆਂ ਦਾ ਇਹੀ ਆਸ਼ੀਰਵਾਦ ਹੁੰਦਾ ਬੱਚਿਆਂ ਦੇ ਲਈ। ਆਪਾਂ ਬਸ ਇਹੀ ਅਰਦਾਸ ਕਰਦੇ ਹਾਂ ਵੀ ਹਰ ਇੱਕ ਬੱਚੇ, ਹੈ ਨਾ, ਜਿਹੜੇ ਵੀ ਬੱਚੇ ਨੇ, ਹਰ ਇੱਕ ਆਪਦੀ ਜ਼ਿੰਦਗੀ ਦੇ ਵਿੱਚ, ਹੈ ਨਾ, ਕਾਮਯਾਬ ਹੋਣ, ਆਪਦੀ ਉਹਨਾਂ ਦੀ ਮਿਹਨਤ ਦਾ ਫਲ ਉਹਨਾਂ ਨੂੰ ਜ਼ਰੂਰ ਮਿਲੇ। ਤੇ ਲਓ ਜੀ, ਮੋਟਰਸਾਈਕਲ ਲਿਆਉਣ ਦੀ ਖੁਸ਼ੀ 'ਚ ਨੂਰ ਨੇ ਚੋਇਆ ਆਪਣੀ ਨੇ ਤੇਲ। ਤੇ ਇਹ ਆਪਣੇ ਸ਼ਗਨ ਹੁੰਦੇ ਨੇ, ਹੈ ਨਾ, ਜਿਹੜੇ ਆਪਣੇ ਕਰਦੇ ਨੇ, ਆਪਣੇ ਰਿਵਾਜ਼ ਨੇ। ਤੇ ਇੱਥੇ ਬੰਨ੍ਹਣ ਲੱਗੇ ਸੀਗੇ ਖੰਮਣੀ, ਹੈ ਨਾ। ਤੇ ਲਓ ਜੀ, ਖੰਮਣੀ ਵਗੈਰਾ ਬੰਨ੍ਹ ਕੇ ਅੰਦਰ ਲੈ ਕੇ ਆਉਣਗੇ। ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਸੀ। ਆਪਾਂ ਦੁਬਾਰੇ ਤੋਂ ਫਿਰ ਇਹੀ ਅਰਦਾਸ ਕਰਦੇ ਹਾਂ, ਤੁਸੀਂ ਵੀ ਸਾਰੇ ਜਾਣੇ ਖੂਬ ਵਿਸ਼ਿਜ਼ ਦਿਓ ਸਾਡੇ ਬੱਚਿਆਂ ਨੂੰ ਵੀ ਇਹ ਖੂਬ ਖੂਬ ਤਰੱਕੀ ਕਰਨ, ਹੈ ਨਾ, ਆਪਦੀ ਜ਼ਿੰਦਗੀ ਦੇ ਵਿੱਚ, ਤੇ ਆਪਦੇ ਮਾਂ ਬਾਪ ਦਾ, ਹੈ ਨਾ, ਕਹਿੰਦੇ ਹੁੰਦੇ ਆ ਨਾ, ਆਗਿਆਕਾਰੀ ਰਹਿਣ। ਬਸ ਮੇਨ ਆਪਾਂ ਇਹੀ ਚੀਜ਼ ਕਹਿੰਦੇ ਹੁੰਦੇ ਹਾਂ ਬੱਚਿਆਂ ਨੂੰ, ਹੈ ਨਾ, ਵੀ ਆਪਦੀ ਜ਼ਿੰਦਗੀ ਦੇ ਵਿੱਚ ਸਫਲ ਹੋਣ, ਹੈ ਨਾ। ਤੇ ਲਓ ਜੀ, ਮੋਟਰਸਾਈਕਲ ਲੈ ਕੇ ਆ ਗਏ ਸੀਗੇ ਅੰਦਰ ਤੇ ਨੂਰ ਨੂੰ ਹੁਣ ਕਹਿ ਰਹੇ ਸੀ ਵੀ ਨੂਰ ਨੂੰ ਦਵਾ ਕੇ ਲਿਆਉਣਾ ਝੂਟਾ, ਤੇ ਪਹਿਲਾ ਝੂਟਾ ਕਹਿੰਦੇ ਨੂਰ ਨੂੰ ਦਵਾ ਕੇ ਲਿਆਉਣਾ। ਲਓ ਜੀ, ਨੂਰ ਆਪਣਾ ਬੈਠੇਗਾ ਉੱਪਰ। ਖਾਸ ਕਰ ਇਹਦੀ ਇਹ ਮੇਨ ਉਹ ਆ, ਕੋਈ ਵੀ ਚੀਜ਼ ਲੈ ਕੇ ਆਉਣ, ਮੇਨ ਰੋਲ ਆ ਜਿਹੜਾ ਨੂਰ ਦਾ ਹੁੰਦਾ। ਨੂਰ ਨੂੰ ਸਾਰੇ ਬਹੁਤ ਜ਼ਿਆਦਾ ਪਿਆਰ ਕਰਦੇ ਆ ਸਾਡੇ ਪਰਿਵਾਰ 'ਚ, ਖਾਸ ਕਰ ਇਹ ਛੋਟੀ ਆ ਸਾਰਿਆਂ ਨਾਲੋਂ।
ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ noor family vlog channel ਤੇ। ਲਓ ਜੀ, ਦੁਪਹਿਰ ਦਾ ਹੋ ਗਿਆ ਟਾਈਮ ਦੇਖੋ, ਤੁਹਾਨੂੰ ਆਵਾਜ਼ ਸੁਣ ਰਹੀ ਹੋਣੀ ਆ ਨਾ ਮੀਂਹ ਦੀ, ਇੰਨਾ ਸੋਹਣਾ ਮੌਸਮ ਹੋਇਆ ਨਾ, ਬਹੁਤ ਜ਼ਿਆਦਾ ਹੈ ਨਾ। ਇੰਨੀ ਗਰਮੀ ਤੋਂ ਬਾਅਦ ਫਾਈਨਲੀ ਅੱਜ ਮੀਂਹ ਆ ਗਿਆ। ਆਇਆ ਤਾਂ ਸੁਬਾਹ ਵੀ ਸੀ 3 ਵਜੇ ਤੇ ਪਰ ਉਦੋਂ ਜ਼ਿਆਦਾ ਨਹੀਂ ਸੀ ਆਇਆ ਹੈ ਨਾ। ਤੇ ਆਹ ਦੇਖੋ, ਫਰਸ਼ ਪੱਟਤਾ ਅੱਜ ਫਿਰ ਦੁਬਾਰੇ ਤੋਂ ਚਿਣਿਆ ਤੇ ਮੀਂਹ ਬਹੁਤ ਜ਼ਿਆਦਾ ਹੋ ਗਿਆ। ਮੈਂ ਤੁਹਾਨੂੰ ਬਾਹਰ ਜਾ ਕੇ ਵੀ ਦਿਖਾਉਂਦੀ, ਇੰਨਾ ਸੋਹਣਾ ਮੌਸਮ ਹੋ ਗਿਆ ਨਾ, ਬਹੁਤ ਜ਼ਿਆਦਾ। ਗਰਮੀ ਨੇ ਸੱਚੀ ਸੱਚੀ ਅੱਤ ਕਰਾ ਛੱਡੀ ਸੀਗੀ, ਇੰਨਾ ਜ਼ਿਆਦਾ ਮੀਂਹ ਸੀ। ਮੈਂ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਂਦੀ ਹਾਂ। ਆਹ ਦੇਖੋ, ਮੋਟੀ ਮੋਟੀ ਕਣੀ ਦਾ ਮੀਂਹ ਹੈਗਾ ਸੱਚੀ, ਪਰ ਧੁੱਪ ਹਲੇ ਚਮਕ ਰਹੀ ਹੈਗੀ, ਧੁੱਪ ਦੇ ਵਿੱਚ ਹੀ ਮੀਂਹ ਆ ਜਿਹੜਾ ਆ ਰਿਹਾ। ਕਿੰਨਾ ਸੋਹਣਾ ਲੱਗ ਰਿਹਾ ਹਨਾ। ਫਾਈਨਲੀ ਗਰਮੀ ਤੋਂ ਜਿਹੜੀ ਹੈਗੀ ਆ ਰਾਹਤ ਮਿਲ ਗਈ। ਹੈਲੋ ਜੀ, sat Shri akal ਜੀ। ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਆਪਾਂ ਨੇ ਅੱਜ ਜਲਦੀ ਕਰ ਲਏ ਕਿਚਨ ਦੇ ਕੰਮ ਖਤਮ, ਕਿਉਂਕਿ ਮੀਂਹ ਆ ਕੇ ਹਟਿਆ ਸੀ ਹਨਾ। ਤੁਹਾਨੂੰ ਪਤਾ ਜਿਹੜੇ ਭਮੱਕੜ ਜਿਹੇ ਹੁੰਦੇ ਨੇ ਉਹ ਆ ਜਾਂਦੇ ਨੇ ਤੇ ਮੈਂ 6 ਵਜੇ ਲੱਗ ਗਈ ਸੀਗੀ ਕਿਚਨ ਦੇ ਕੰਮ ਜਾ ਕੇ, ਨਹੀਂ ਤਾਂ ਮੈਨੂੰ ਲੇਟ ਹੋ ਜਾਂਦਾ ਗਾ। ਤੇ ਦੇਖੋ ਹਲੇ ਬਾਹਰ ਤਾਂ ਨਾ ਬਹੁਤ ਯਾਨੀ ਦਿਨ ਖੜਾ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਇੱਧਰ ਆਪਾਂ ਨੇ ਦਾਲ ਨੂੰ ਲਗਾ ਲਿਆ ਤੜਕਾ, ਦਾਲ ਆਪਣੀ ਬਣ ਗਈ ਤੇ ਇੱਧਰ ਆਪਾਂ ਨੇ ਗੁੰਨ ਲਿਆ ਆਟਾ ਤੇ ਭਾਂਡੇ ਵਗੈਰਾ ਵੀ ਆਪਾਂ ਨੇ ਸਾਰੇ ਚੱਕਤੇ, ਇਕੱਲੀ ਇੱਕ ਡੋਲ ਨਹੀਂ ਰਹਿ ਗਈ ਮੇਰੀ ਸਾਫ਼ ਕਰਨ ਵਾਲੀ। ਤੇ ਉੱਪਰੋਂ ਪਹਿਲਾਂ ਮੈਂ ਜਿਹੜੇ ਭਾਂਡਿਆਂ ਦੀ ਸੈਟਿੰਗ ਸੀਗੀ ਸਾਫ਼ ਕੀਤੇ ਸੀ, ਸਾਫ਼ ਕਰਕੇ ਸਾਰੇ ਆਪਾਂ ਨੇ ਚਿਣਤੇ ਆ। ਤੇ ਬਾਹਰ ਦੇਖੋ ਹਲੇ ਦਿਨ ਨਾ ਕਾਫੀ ਖੜਾ ਗਾ, ਦਿਨ ਬਹੁਤ ਖੜਾ ਹਲੇ। ਮੈਂ ਕਿਹਾ ਚਲੋ ਨਾ ਜਲਦੀ ਜਲਦੀ ਆਪਣੇ ਜਿਹੜੇ ਕੰਮ ਨੇ ਆਪਾਂ ਖਤਮ ਕਰ ਲਈਏ, ਫ੍ਰੀ ਹੋ ਜਾਈਏ, ਕਿਉਂਕਿ ਜੇ 2-4 ਮਿੰਟ ਵੀ ਆਪਾਂ ਲੇਟ ਹੋ ਗਏ, ਆਪਣੇ ਸਾਰਾ ਜਿੰਨਾ ਆਪਾਂ ਨੇ ਜਲਦੀ ਕੰਮ ਕੀਤਾ ਆਪਣਾ ਸਾਰਾ ਖਰਾਬ ਹੋ ਜੂ ਹੈ ਨਾ। ਤੇ ਇੱਧਰ ਮੈਂ ਪਹਿਲਾਂ ਕੀਤੀ ਹੈਗੀ ਸ਼ਰਟ ਸਿਲਾਈ ਲੈਸ ਲਗਾ ਕੇ ਹੈ ਨਾ, ਤੇ ਲੈਸ ਇਹਦੇ ਗਲੇ 'ਤੇ ਤੇ ਬਾਹਾਂ 'ਤੇ ਤੇ ਲਾਈ ਇਹਦੇ ਪੱਲੇ 'ਤੇ ਹੈ ਨਾ। ਬੋਟਮ ਦੀ ਹਲੇ ਕਟਿੰਗ ਕਰਨ ਵਾਲੀ ਰਹਿੰਦੀ ਆ, ਬੋਟਮ ਆਪਾਂ ਹੁਣ ਕੱਟਦੀ ਹਾਂ ਮੈਂ। ਪਹਿਲਾਂ ਜਲਦੀ ਜਲਦੀ ਸ਼ਰਟ ਆ ਜਿਹੜੀ ਸਿਲਾਈ ਕਰ ਲਈ ਜਾਣੀ ਹੈ ਨਾ, ਕਟਿੰਗ ਕਰਕੇ।
ਹਾਂਜੀ, ਇੱਥੇ ਲੱਗ ਗਈ ਸੀ ਮੈਂ ਸਲਵਾਰ ਦੀ ਕਟਿੰਗ ਕਰਨ ਅਤੇ ਕਿਚਨ ਦਾ ਸਾਰਾ ਕੰਮ ਆਪਣਾ ਹੋ ਗਿਆ ਸੀ ਖਤਮ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਟਾਈਮ ਪਿਆ ਵੀ ਰੋਟੀ ਆਪਾਂ ਥੋੜ੍ਹਾ ਜਿਹਾ ਠਹਿਰ ਕੇ ਬਣਾਉਂਦੇ ਹਾਂ, ਵੀ ਓਨਾ ਟਾਈਮ ਮੈਂ ਜਿਹੜੀ ਸਲਵਾਰ ਦੀ ਕਟਿੰਗ ਆ ਉਹ ਕਰ ਲੈਂਦੀ ਹਾਂ। ਕਟਿੰਗ ਮੈਂ ਬੈੱਡ ਦੇ ਉੱਪਰ ਹੀ ਰੱਖ ਲਈ ਸੀਗੀ ਸਲਵਾਰ ਇੱਥੇ, ਮੈਂ ਕਿਹਾ ਚਲੋ ਕਰ ਲੈਂਦੇ ਹਾਂ ਕਟਿੰਗ। ਅਤੇ ਬੇਟੀ ਨੂੰ ਲਗਾਇਆ ਸੀ ਨਾਲ, ਨਾਲ ਨਾਲ ਉਹ ਵੀਡੀਓ ਬਣਾ ਰਹੀ ਸੀ ਅਤੇ ਨਾਲ ਨਾਲ ਕਟਿੰਗ ਕਰਵਾ ਰਹੀ ਸੀ। ਇੱਥੇ ਹੁਣ ਮੈਂ ਦੂਜੀ ਬੇਟੀ ਨੂੰ ਫੜਾਇਆ, ਮੈਂ ਕਿਹਾ ਇਹ ਮੇਰੇ ਨਾਲ ਕਰਵਾਊਗੀ। ਅਤੇ ਲਓ ਜੀ, ਸਲਵਾਰ ਦੀ ਕਟਿੰਗ ਆਪਣੀ ਹੋ ਗਈ, ਆਪਾਂ ਚੱਲਦੇ ਹਾਂ ਹੁਣ ਕਿਚਨ ਦੇ ਵਿੱਚ।
ਹਾਂਜੀ, ਸਲਵਾਰ ਦੀ ਕਟਿੰਗ ਆਪਾਂ ਨੇ ਕਰ ਲਈ ਆ ਤੇ ਮੈਂ ਲੱਗ ਗਈ ਰੋਟੀ ਬਣਾਉਣ। ਮੈਂ ਕਿਹਾ ਫਿਰ ਨਾ ਭਮੱਕੜ ਜਿਹੇ ਆ ਜਾਣੇ ਜਦੋਂ ਮੀਂਹ ਹੁੰਦਾ, ਉਸ ਤੋਂ ਬਾਅਦ ਨਾ ਫਿਰ ਰੋਟੀ ਚੰਗੀ ਨਹੀਂ ਲੱਗਦੀ ਹੈਗੀ। ਮੈਂ ਕਿਹਾ ਪਹਿਲਾਂ ਪਹਿਲਾਂ ਨਾ ਰੋਟੀ ਬਣਾ ਕੇ ਪਾਪਾ ਜੀ ਖਾ ਲੈਣ, ਬੱਚੇ ਖਾ ਲੈਣ ਹਨਾ, ਫਿਰ ਆਪਣਾ ਕੰਮ ਆ ਜਿਹੜਾ ਹੋ ਜਾਊ।
ਪਾਪਾ ਜੀ ਦਾਲ ਪਤਾ ਨਹੀਂ ਪਸੰਦ ਲੱਗਦੀ ਕਿ ਨਾ, ਬਹੁਤ ਘੱਟ ਖਾਂਦੇ ਆ ਉਹ ਦਾਲ।
ਪਾਪਾ, ਰੋਟੀ ਖਾਣਾ।
ਪਰ ਬੱਚੇ ਕਹਿੰਦੇ ਅੱਜ ਹੌਲੀ ਜਿਹੀ ਦਾਲ ਵੀ ਬਣਾਓ, ਅੱਜ ਮੂੰਗੀ ਮਸਰੀ ਬਣਾ ਲਓ। ਹਰੀਆਂ ਸਬਜ਼ੀਆਂ ਵੀ ਖਾ ਖਾ ਕੇ ਉਹ ਹੋਏ ਪਏ ਆ, ਚੰਗੀਆਂ ਵੀ ਨਹੀਂ ਲੱਗਦੀਆਂ ਸਬਜ਼ੀਆਂ ਵੀ। ਪਤਾ ਨਹੀਂ ਰੁੱਤ ਇਹੋ ਜਿਹੀ ਆ ਜਾਂ ਫਿਰ ਦਿਨ ਇਹੋ ਜਿਹਾ ਜਾਂ ਫਿਰ ਆਪਦੀ ਹੈ ਨਾ, ਕਹਿੰਦੇ ਹੁੰਦੇ ਆ ਉੱਥੇ ਉਹਦਾ ਟੇਸਟ ਇੱਦਾਂ ਦਾ ਹੋਇਆ ਪਿਆ। ਮੀਂਹ ਪਾ ਕੇ ਨਾ ਹੋਰ ਵੀ ਜ਼ਿਆਦਾ ਗਰਮੀ ਹੋ ਗਈ, ਬਹੁਤ ਜ਼ਿਆਦਾ ਗਰਮੈਸ਼ ਹੋਈ ਪਈ ਆ। ਕੀ ਕਹਿੰਦੇ ਆ ਪਾਪਾ?
ਆ ਗਿਆ ਭਾਈ।
ਨਾ ਬੋਲਦੇ।
ਮੱਕੜ ਆਣਗੇ।
ਆ ਗਏ?
ਹਾਂਜੀ।
ਕਰ ਦੇਣਾ
ਮੱਕੜ।
ਆ। ਲਓ ਜੀ, ਆ ਗਏ ਮੱਖਣ। ਹੋ ਗਈਆਂ ਬਾਰੀਆਂ ਬੰਦ। ਹਾਲੇ ਨਾਲੇ ਦਿਨ ਖੜਾ ਵਾ, ਹਾਲੇ ਨਾਲੇ ਚਾਨਣ ਆਈ ਨਹੀਂ ਹੈਗਾ ਵੀ ਹਨੇਰਾ ਹੋ ਗਿਆ। ਬੈਕ ਸਾਈਡ ਵਾਲਾ ਦਰਵਾਜ਼ਾ ਬੰਦ ਕਰ ਦੇ।
ਲਗਾ ਦਿੰਦਾ।
ਪਾਣੀ ਪਾ ਲੈ ਪੁੱਤ।
ਹਾਂਜੀ, ਇਹ ਹੈਗੀ ਨੈਕਸਟ ਡੇ ਦੀ ਵੀਡੀਓ ਅਤੇ ਸਾਰੇ ਕੱਪੜੇ ਧੋਣ ਤੋਂ ਬਾਅਦ ਮੈਂ ਲੱਗੀ ਸੀ ਆਪਣੀ ਨੂਰ ਦਾ ਸਕੂਲ ਬੈਗ ਧੋਣ। ਅਤੇ ਵੈਸੇ ਤਾਂ ਕੁਛ ਨਹੀਂ ਸੀ, ਪਰ ਨਾ ਗਰਦਾ ਜਿਹਾ ਪਿਆ ਪਿਆ ਸੀ। ਮੈਂ ਕਿਹਾ ਚਲੋ ਆਪਾਂ ਧੋ ਦਿੰਦੇ ਹਾਂ, ਕਿਉਂਕਿ ਨਾ ਪਿਛਲੇ ਦਿਨਾਂ 'ਚ ਹਨੇਰੀਆਂ ਬਹੁਤ ਜ਼ਿਆਦਾ ਆਈਆਂ ਨੇ। ਤੁਹਾਨੂੰ ਪਤਾ ਛੋਟੀ ਆ ਥੋੜ੍ਹੀ ਜਿਹੀ, ਉਹ ਤੋਂ ਕੇਅਰ ਇੰਨੀ ਹੁੰਦੀ ਅਤੇ ਇਹ ਤਾਂ ਕਰਕੇ ਨਾ ਥੋੜ੍ਹਾ ਜਿਹਾ ਗਰਦੇ ਜਿਹੇ ਨਾਲ ਉਹ ਹੋਇਆ ਪਿਆ ਸੀ। ਮੈਂ ਕਿਹਾ ਚਲੋ ਆਪਾਂ ਇੱਕ ਵਾਰੀ ਧੋ ਦਿੰਦੇ ਹੈਗੇ। ਅਤੇ ਥੋੜ੍ਹੀ ਜਿਹੀ ਬਸ ਸਰਫ ਦੇ ਵਿੱਚ ਭਿਉਂ ਕੇ ਫਿਰ ਮੈਂ ਬਾਅਦ 'ਚ ਥੋੜ੍ਹੀ ਜਿਹੀ ਸਾਬਣ ਲਾ ਕੇ ਨਾਲ ਹੀ ਬਰੱਸ਼ ਮਾਰਤਾ ਸੀ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਨਿਖਰ ਜੂਗਾ। ਅਤੇ ਜ਼ਿਆਦਾ ਨਾ ਮੈਲਾ ਹੋਣ ਕਰਕੇ ਨਾ 2 ਮਿੰਟ 'ਚ ਹੀ ਵਧੀਆ ਨਿਖਰ ਗਿਆ ਨਾ, ਜ਼ਿਆਦਾ ਟਾਈਮ ਨਹੀਂ ਲੱਗਿਆ ਹੈਗਾ। ਅਤੇ ਨਾਲ ਇੱਥੇ ਮੈਂ ਮਸ਼ੀਨ 'ਚ ਪਾਈ ਹੋਈ ਸੀਗੀ ਮੱਛਰਦਾਨੀ ਧੋਣੀ। ਮੈਂ ਕਿਹਾ ਚਲੋ ਇਹ ਵੀ ਧੋਤੀ ਜਾਊ, ਕਿਉਂਕਿ ਜਦੋਂ ਆਪਣੇ ਪਹਿਲਾਂ ਏਸੀ ਨਹੀਂ ਸੀ ਉਦੋਂ ਆਪਾਂ ਬਾਹਰੇ ਪੈਂਦੇ ਰਹੇ, ਤਾਂ ਕਰਕੇ ਨਾ ਮੱਛਰਦਾਨੀ ਸੀਗੀ, ਲਗਾਈ ਤਾਂ 2-4 ਵਾਰਾਂ ਹੀ ਸੀ, ਪਰ ਜਦੋਂ ਇੱਕ ਵਾਰੀ ਆਪਾਂ ਕੱਢ ਲਈਏ ਹੈ ਨਾ, ਫਿਰ ਉਹ ਗਰਦ ਜਿਹੀ ਨਾਲ ਉਹ ਹੋ ਜਾਂਦੀ ਹੈਗੀ। ਅਤੇ ਇਸ ਕਰਕੇ ਇੱਥੇ ਬਸ ਮੈਂ ਲੱਗੀ ਹੋਈ ਸੀ ਮੱਛਰਦਾਨੀ ਧੋਣ। ਮੈਂ ਕਿਹਾ ਮਸ਼ੀਨ 'ਚ ਪਾ ਕੇ ਇਹਨੂੰ ਗੇੜੇ ਜਿਹੇ ਦਵਾ ਦਿੰਦੇ ਹਾਂ ਦੋ ਵੀ, ਚਲੋ ਇੰਨੇ ਨਾਲ ਵਧੀਆ ਹੈ ਨਾ ਨਿਖਰ ਜੂਗੀ। ਅਤੇ ਨਾਲ ਹੀ ਜਿਹੜੇ ਮੇਰੇ ਕੱਪੜੇ ਪਾਏ ਹੋਏ ਸੀਗੇ ਡਰੈਰ ਦੇ ਵਿੱਚ, ਇਹ ਵੀ ਸੁੱਕਣੇ ਪਾ ਦਾਂਗੇ। ਜਦੋਂ ਆਪਾਂ ਕੰਮ ਨੂੰ ਨਾ ਬੈਲੈਂਸ ਜਿਹਾ ਕਰਕੇ ਚੱਲਦੇ ਹਾਂ ਵੀ ਨਾਲ ਦੀ ਨਾਲ ਆਪਣਾ ਜਿਹੜਾ ਕੰਮ ਆ ਵੀ ਕਰੀ ਜਾਂਦੇ ਹਾਂ ਨਾ, 2 ਮਿੰਟ ਵੀ ਵਿੱਚ ਦੀ ਨਾ ਬੈਠੀ, ਫਿਰ ਆਪਣੇ ਕੰਮ ਕਰਨ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਨਾ। ਪਰ ਜੇਕਰ ਆਪਾਂ ਕੰਮ ਛੱਡ ਕੇ ਵਿੱਚ ਦੀ ਬੈਠ ਜਾਈਏ, ਫਿਰ ਜਿਹੜਾ ਘੰਟੇ ਦਾ ਕੰਮ ਆ ਉਹਨੂੰ ਵੀ 2 ਘੰਟੇ ਲੱਗ ਜਾਂਦੇ। ਅਤੇ ਲਓ ਜੀ, ਇੱਥੇ ਦੇਖੋ ਬਾਹਰਲਾ ਆਪਣਾ ਫਰਸ਼ ਲੱਗਣ ਲੱਗ ਗਿਆ।
ਤੇ ਇਹ ਲਗਾਇਆ ਇੱਧਰਲੀ ਸਾਈਡ ਜਿੱਥੇ ਆਪਾਂ ਨੇ ਸ਼ੈਂਕ ਲਵਾਇਆ ਵਾ, ਤੇ ਉਧਰ ਪਾਪਾ ਜੀ ਲੱਗੇ ਹੋਏ ਸੀਗੇ ਲਗਾਉਣ, ਤੇ ਥੋੜ੍ਹਾ ਥੋੜ੍ਹਾ ਕਰਕੇ ਲਗਾਉਣਗੇ। ਕਹਿੰਦੇ ਫਿਰ ਨਾ ਲੰਘਣਾ ਵਗੈਰਾ ਔਖਾ ਹੋ ਜੂ ਜੇ ਸਾਰੇ 'ਚ ਇਕੱਠਾ
ਵੀ ਲੰਘਣਾ ਔਖਾ ਹੋ ਜੂ ਜੇ ਸਾਰੇ 'ਚ ਇਕੱਠਾ ਫਰਸ਼ ਲਗਾ ਤਾ। ਇੱਧਰਲੀ ਸਾਈਡ ਆਪਾਂ ਥੋੜ੍ਹੀ ਜਿਹੀ ਰਖਾਤੀ ਬਾੜੀ, ਫੁੱਲ ਬੂਟੇ ਵਗੈਰਾ ਆਪਾਂ ਲਗਾਇਆ ਕਰਾਂਗੇ।
ਲਓ ਜੀ, ਦੇਖੋ ਨੂਰ ਕਰ ਰਿਹਾ ਆਪਣਾ ਡਰਾਇੰਗ, ਕਿਉਂਕਿ ਛੁੱਟੀਆਂ ਹੁਣ ਤੁਹਾਨੂੰ ਵੀ ਪਤਾ ਇੱਕ ਛੁੱਟੀ ਰਹਿ ਗਈ ਸੰਡੇ ਦੀ। ਤੇ ਅੱਜ ਤਾਂ ਨੂਰ ਨੇ ਵਾਲ ਵੀ ਨਹੀਂ ਵਹਾਏ। ਇੱਧਰ ਦੇਖੀ ਨੂਰ, ਸਤਿ ਸ਼੍ਰੀ ਅਕਾਲ ਕਹਿ ਪੁੱਤ ਸਾਰਿਆਂ ਨੂੰ, ਕਹਿ ਦੋ ਸੋਨੇ। ਪੂਰੇ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ ਨੂਰ ਦਾ ਅੱਜ। ਤੇ ਆਪਾਂ ਇੱਧਰ ਕਰੇ ਨੇ ਕੱਪੜੇ ਤੈਅ, ਤੇ ਉੱਧਰ ਬੇਟੀ ਲੱਗੀ ਹੋਈ ਆ ਆਪਣੀ ਸਟੱਡੀ ਕਰਨ, ਤੇ ਇੱਕ ਇੱਧਰ ਖੜੀ ਆ ਮੇਰੇ ਕੋਲੇ, ਮੇਰੀ ਬੈਕ ਸਾਈਡ।
ਹਾਂਜੀ, ਆਪਣੀ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਏ ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ ਤੇ ਫਸਟ ਟਾਈਮ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।